ਖੋਲੋ ਮੜੀ ਜਿਹੜੀ ਮੈਂ ਗੱਲ ਬੋਲ ਰਹੀ ਹਾਂ ਮੈਂ ਬਿਮਾਰਾਂ ਦਾ ਛੋਟੇ ਵਿੱਚ ਜਾਣਾ ਜਦ ਤੱਕ ਅਜੇ ਹੁਣ ਕੋਈ ਬੰਦਾ ਬੋਲੇ ਨਾ ਹਬ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮੇਰਾ ਪੁੱਤ ਪਿਤਾ ਸਾਹਿਬ ਗੁਰੂ ਰਾਮਦਾਸ ਮਹਾਰਾਜ ਦੇ ਵਿੱਚ ਲੱਖ ਲੱਖ ਸ਼ੁਕਰਾਨਾ ਉਸ ਅਕਾਲ ਪੁਰਖ ਭਾਈ ਗੁਰਦਾ ਜੁਚਾ ਮੈਂ ਧੰਨਵਾਦ ਕਰਦਾ ਜੱਥੇ ਬੰਦੀਆਂ ਦਾ ਪਹਿਲਾਂ ਮੈਂ ਲੋਕਾਂ ਦੇ ਜਿਹੜਾ ਤੁਸੀਂ ਥੋੜਾ ਮੈਨੂੰ ਪਿਆਰ ਦਿੱਤਾ ਮੈਂ ਥੋੜਾ ਸਾੜੇ ਵਿੱਚ ਚਾਰਨਾ ਸਿਰ ਝਕਾਉਣਾ ਮੈਂ ਬੋਲੇ ਮਹਾਰਾਜ ਦੇ ਸਰਦਿਕਾ ਤੋਂ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ ਉਹ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾ ਉਹ ਕਿਸਾਨ ਜੱਥੇਬੰਦੀਆਂ ਦਾ ਧੰਨਵਾਦ ਕਰਦਾ ਮਜ਼ਦੂਰ ਜੱਥੇਬੰਦੀਆਂ ਦਾ ਧੰਨਵਾਦ ਕਰਦਾ ਸਿੱਖ ਜੱਥੇਬੰਦੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਲੜਾਈ ਦੇ ਵਿੱਚ ਮੇਰਾ ਸਾਥ ਦਿੱਤਾ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਮੈਂ ساری ਜਿੰਦਗੀ ਦੇਣਾਂ ਲਈ ਦੇ ਸਕਦਾ। ਗੱਲ ਨਹੀਂ ਰਹੀ ਮੇਰੀ ਮਾਂ ਖੋਤੇ ਲਈ ਜਹਾਂ ਮੇਰੀ ਜਾਨ ਚਲੀ ਜਾਵੇ ਮੈਂ ਪੰਜਾਬ ਲਈ ਆਪਣੇ ਲੋਕਾਂ ਲਈ ਆਪਣੇ ਪਿੰਡ ਲਈ ਮੈਂ ਹਮੇਸ਼ਾ ਐਵੇਂ ਹੀ ਲੜਦਾ ਰਹੂੰਗਾ। ਸੱਚੀ ਕੋਈ ਕਿਸੇ ਦਾ ਇਨਸਾਨ ਹੈ ਆਸ ਦੀ ਰਾਹ ਆਈ ਭਾਈ ਸਾਹਿਬ ਤੋਂ ਜਿਨ੍ਹਾਂ ਦੇ ਵਿੱਚ ਬੈਠੇ ਨੇ ਸਿੰਘ ਆਪਾਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ ਜੀਬੂ ਘਰ ਤੇ ਥੇਲੇ ਤੇ ਨੌਜਵਾਨ ਬੈਠੇ ਨੇ ਕਿ ਬੜੀ ਕਸਮ ਤੋਂ ਉਹਨਾਂ ਤੇ ਹੋ ਰਹੀ ਆ ਮਾਇਦਾ ਕੁਝ ਵੀ ਨਹੀਂ ਇਸ ਦੇ ਵਿੱਚ ਹੈਗਾ ਇਸ ਕਰਕੇ ਪੰਜਾਬ ਦੇ ਲੋਕੋ ਤੇ ਮੇਰੇ ਪਿੰਡ ਦੇ ਲੋਕੋ ਦੀਆਂ ਮਾਵਾ ਖੜੀਆਂ ਨੇ ਮੇਰੇ ਭੈਣਾ ਖੜੀਆਂ ਨੇ ਮੇਰੇ ਨੌਜਵਾਨ ਵੀਰ ਖੜੇ ਨੇਗੇ ਆ ਮੇਰੇ ਪਿੰਡ ਦੇ ਬਜ਼ੁਰਗ ਖੜੇ ਨੇ ਮੇਰੇ ਭਾ ਜਿੰਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਤੁਸੀਂ ਇਸ ਰਲਵਾਈ ਤੇ ਸਾਥ ਦਿੱਤਾ ਨਹੀਂ ਤਾਂ ਝੇਲਾ ਦੇ ਵਿੱਚ ਆਉਣਾ ਬੜਾ ਮੁਸ਼ਕਿਲ ਆ ਤੁਹਾਨੂੰ ਪਤਾ ਯਾਰ ਸਰਕਾਰਾਂ ਦੇ ਕਿਹੋ ਜਿਹੇ ਕੰਮ ਨੇਗੇ ਪਰ ਜਿਹੜੀਆਂ ਆ ਜਾਤਾਂ ਦੀਆਂ ਗੱਲਾਂ ਬਾਤਾਂ ਨੇ ਮੈਂ ਥੋੜਾ ਨਾ ਮੈਂ ਬਿਮਾਰ ਆ ਮੈਂ ਮੀਡੀਆ ਦੇ ਨਾਲ ਵੀ ਮੈਂ ਆ ਸੀ.ਆ ਵਰਗੇ ਭਰਾ ਖੜੇ ਨੇਗੇ ਆ ਮੈਂ ਆਪਣਾ ਰਾਤਨ ਵਰਗੇ ਖੜੇ ਨੇਗੇ ਆਪਣਾ ਦੂਸਰਾ ਆਪਣਾ ਭਰਾ ਲੋਕ ਇੱਥੇ ਖੜਾ ਹੋ ਉਹ ਮਨਜਿੰਦਰ ਮਨਜਿੰਦਰ ਇੱਥੇ ਆਰਐਮਪੀ ਵਾਲੇ ਮੈਂ ਕਿਹੜੇ ਕਿਹੜੇ ਪੱਤਰਕਾਰ ਨਾਲ ਨੋਮਾ ਯਾਰ ਤੁਸੀਂ ਥੋੜਾ ਕੇ ਮੇਰਾ ਸਿਰ ਝੁਕਲਾ ਬਾਈ ਯਾਰ ਪੱਤਰਕਾਰੋ ਮੈਂ ਤੁਹਾਨੂੰ ਬਹੁਤ ਬਹੁਤ ਧੰਨਵਾਦ ਤੁਸੀਂ ਇਹਨਾਂ ਮੀਡੀਆ ਨੇ ਸਾਥ ਦਿੱਤਾ ਤੁਸੀਂ ਲੋਕਾਂ ਨੇ ਸਾਥ ਦਿੱਤਾ ਮੈਂ ਤੁਹਾਨੂੰ ਵਾਰ-ਵਾਰ ਇਹ ਗੱਲ ਕਹਿਣਾ ਮੇਰੇ ਦਾਦਾ ਜੀ ਨੂੰ ਸਾਰਾ ਕੋਟ ਬਣਾ ਸਾਰੇ ਪਿੰਡ ਜਾਣਦੇ ਨੇ ਜੱਥੇਬੰਦੀਆਂ ਦੇ ਆਖੂ ਜਾਣਦੇ ਨੇ ਮੈਂ ਕਹਿੰਦਾ ਜੱਥੇਬੰਦੀਆਂ ਦੇ ਜਿਚੋਂਦਾ ਦਾ ਧੰਨਵਾਦ ਕਰਦਾ ਇੱਥੇ ਸਾਡੇ ਕਾਕਾ ਕੋਟ ਨਾਲ ਮੇਰੇ ਬਾਪੂ ਜੀ ਖੜੇ ਨੇਗੇ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਉਨਾਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਮੱਖਣੋਂ ਮੇਰਾ ਵੱਡਾ ਭਾਜਰ ਦਾ ਧੰਨਵਾਦੀ ਕੀ ਕਰਾਂ ਕਿਤੇ ਤਾਂ ਕੰਢੇ ਹੋ ਗਏ ਹੁਣ ਦੁਨੀਆ ਚੜ੍ਹ ਗਏ ਹਨ ਤੇ ਇਸ ਕਰਕੇ ਸੀਰਾ ਖੜਾ ਸਗਾ ਭਾਈ ਤੁਹਾਨੂੰ ਪਤਾ ਹੀ ਆ 60 ਸਾਲ ਤੇ ਮੇਰੇ ਲੋਕ ਖੜੇ ਨੇਗੇ ਕਿਸਾਨ ਦੇ ਵਿਦੇਂਦੀ ਦੀ ਆਜ ਕਾਮਜਵਾ ਪੰਜਾਬ ਦੇ ਵਿੱਚ ਜਿਹੜਾ ਕਿੰਨਾ ਸਾਲ ਮੇਰੇ ਦਾਦਾ ਜੀ ਨੇ ਕੱਟੀਆਂ ਨੇ ਗਿਆ ਕਿਸੇ ਤੋਂ ਇਹ ਨਹੀਂ ਮੰਨੀ ਇਸ ਕਰਕੇ ਮੈਂ ਉਸ ਕਰਤਾਰ ਸਿੰਘ ਚੇਅਰਮੈਨ ਦਾ ਪੁੱਤ ਆ ਮੈਂ ਅਸੀਂ ਭਾਈ ਦਾ ਪਰਿਵਾਰ ਆ ਅਸੀਂ ਭਾਈ ਬੱਲੇ ਦੇ ਇਲਾਕਾ ਪਤਾ ਜਿੰਨਾਂ ਨੇ ਰਮੰਦਰ ਸਾਹਿਬ ਦੇ ਬਹੁਤ ਵੱਡੀ ਸੇਵਾ ਕੀਤੀ ਆ ਅਸੀਂ ਉਹਨਾਂ ਦੀ ਲਾਦਾ ਸੀ ਕਿਤੇ ਤੋਂ ਡਰਨ ਦੌਣ ਨਾਲ ਛੁਪਣ ਵਾਲੇ ਨਹੀਂ ਹੈਗੇ ਜੋ ਗੱਲਾਂ ਸੋਨਿਆ ਦਾ ਅਸੀਂ ਕੋਈ ਸਿੱਖੀ ਲਾਦਾ ਅਸੀਂ ਕਹੇ ਸਾਡਾ ਬੰਦ ਬੰਦ ਕੱਕਿਆ ਜਾਵੇ ਅਸੀਂ ਕਿਤੇ ਤੋਂ ਡਰਨ ਦੌਣ ਨਾਲ ਛੁਪਣ ਵਾਲੇ ਨਹੀਂ ਹੈਗੇ ਪੰਜਾਬ ਦੇ ਲੋਕ ਬਹੁਤ ਜੀ ਆਇਆਂ ਨੂੰ ਬੜਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਵਿਦੇਸ਼ਾਂ ਦੇ ਵਿੱਚ ਵਿੱਚ ਜੇ ਮੇਰੇ ਭਰਾ ਨੇ ਐਨ ਆਰ ਆਈ ਤਾਂ ਨੌਜਵਾਨ ਮੇਰੇ ਭਰਾ ਨੇ ਵਿਦੇਸ਼ਾਂ ਦੇ ਵਿੱਚ ਮੈਨੂੰ ਬਚੇ ਸਾਰੇ ਗੱਲਾਂ ਹੁਣ ਮੈਨੂੰ ਦੱਸਦੇ ਆਏ ਨੇ ਅੱਗੇ ਵਿਦੇਸ਼ਾਂ ਦੇ ਵਿੱਚੋਂ ਜਿੰਨੇ ਵੀ ਭਰਾ ਬੈਠੇ ਨੇਗੇ ਉਹਨਾਂ ਨੇ ਬਹੁਤ ਵੱਡੀ ਤੇਰੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ ਤੁਹਾਨੂੰ ਅਸੀਂ ਕਿਹਦਾ ਦੇਣਾ ਨਹੀਂ ਦੇ ਸਕਦੇ ਪਰ ਗੱਲ ਐ ਉਹ ਆ ਵੀ ਲੜਾਈ ਪੰਜਾਬ ਦੀ ਆ ਪੰਜਾਬ ਦੇ ਲੋਕਾਂ ਦੀ ਲੜਾਈ ਆ ਚਾਹੇ ਜਾਣ ਕਿ ਜਵੇ ਹਮੇਸ਼ਾ ਲੜਦੇ ਰਹਿਾਂਗੇ ਮੈਂ ਜਿੱਤ ਨੂੰ ਕਦੇ ਰਹਿਾਂਗੇ ਨਹੀਂ ਕਦੇ ਝੁਕਾਂਗੇ ਨਹੀਂ ਕਦੇ ਆਵਾਜ਼ ਲੱਗਣੀ ਤੇ ਕਦੇ ਨੀਵੀਂ ਨਹੀਂ ਹੋਊਗੀ ਪਰ ਹੁਣ ਮੈਂ ਜਿਹੜਾ ਖੁਦ ਮੇਰਾ ਰਾਤਵਾ ਕੇ ਚਾਈ ਫੈਲ ਗਿਆ ਕਈ ਵਾਰ ਤੁਹਾਨੂੰ ਉੱਤਰ ਤੇ ਮੇਰੇ ਬਖਾਰ ਬਹੁਤ ਚੜਦਾ ਆਇਆ ਮਰਾ ਬਖਾਲ ਉੱਤੇ ਜਿਵੇਂ ਰੋਜ਼ ਗੋਲੀਆਂ ਲੱਗਦਾ ਮੇਰੇ ਸੀਸ ਤੇ ਅਮਰ ਦਾ ਸਿਹਤ ਕੋਲ ਤੇ ਆਪਣਾ ਬੱਟਾ ਜਣਾ ਘਟ ਗਿਆ ਇਸ ਕਰਕੇ ਜਿਹੜੀਆਂ ਜਿਹੜੀਆਂ ਗੱਲਾਂ ਮੀਡੀਆ ਦੇ ਕੋਲ ਸਵਾਲ ਨੇਗੇ ਲੋਕਾਂ ਦੇ ਸਵਾਲ ਨੇਗੇ ਉਹ ਜਿਵੇਂ ਕਿ ਸਾਡੇ ਜੱਥੇਬੰਦੀਆਂ ਨੇ ਜਿਹੜਾ ਸਾਦਤਾਂ ਮਾਨੂੰ ਬਿਠਾਜੇਗਾ ਉਹ ਸਾਰੀਆਂ ਗੱਲਾਂ ਮੈਂ ਕਰਨੀਆਂ ਨਹੀਂਆਂ ਹੁੰਦਾ ਯਾਰ ਪਰ ਉਹ ਤੂੰ ਮਾਨ ਸਾਹਿਬ ਜੀ ਦਾ ਸਾਡੇ ਬਾਪੂ ਦਾ ਕੋਟੇ ਵਾਲਾ ਬਹੁਤ ਬਹੁਤ ਧੰਨਵਾਦ ਹਰਬੀਤ ਕਾਪੀਆ ਜੀ ਦਾ ਬਹੁਤ ਬਹੁਤ ਧੰਨਵਾਦ ਬਈ ਜੇ ਕਿਸੇ ਦਾ ਨਵਾਂ ਕੋਟੜ ਕਦੇ ਹੋ ਰਹਿ ਗਿਆ ਹੋਣਾ ਮੈਨੂੰ ਮਾਫ਼ ਕਰ ਦਿਓ ਯਾਰ ਬਣਾ ਇਸ ਕਰਕੇ ਨਕਸਰ ਜਿੰਦਾਬਾਦ ਜਿੰਦਾਬਾਦ ਨਕਸਰ ਜਿੰਦਾਬਾਦ ਜਿੰਦਾਬਾਦ ਅਕਸਰ ਤੇ ਮੇਰੇ ਬਹੁਤ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕੁਟਾ ਮੇਰੇ ਪਿੰਡ ਦੇ ਨਗਰ ਨਵਾਸੀ ਕੋਟਨਾ ਦਾ ਮਾਮਾ ਦਾ ਭੈਣਾ ਦਾ ਨੌਜਵਾਨਾਂ ਦਾ ਪੀਰਾਂ ਦਾ ਬਹੁਤ ਬਹੁਤ ਧੰਨਵਾਦ ਮਾਮਾ ਦਾ ਜਿਨ੍ਹਾਂ ਨੇ ਲੜਾਵਾਂ ਕਰੀਆਂ ਸਰ ਜਿਹੜੀ ਪੰਜਾਬ ਦੀ ਜਣਾਗਿਆ ਦੁਆਰੇ ਫਿਰ ਦੱਸ ਦਿੰਨਾ ਵਿਚਾਰੇ ਜਾਨ ਚਲੀ ਜਾਵੇ ਯਾਰ ਇਹ ਲੜਾਈ ਕਦੇ ਵੀ ਕੋਵਾਂ ਚ ਕੋਈ ਜਿਹੜੀ ਆਵਾਜ਼ ਬਣਨ ਰਹੂਗੀ ਥੋੜਾ ਸਰ ਪਰਵੰਦਰ ਤੋਂ ਜਿਹੜਾ ਆ ਗਿਆ ਦਿੱਲੀ ਵਾਲੇ ਸੁਣ ਲੋ ਜਿਹੜਾ ਸਾਡੇ ਕਿਸਾਨ ਦੇਤੇ ਬੰਦੇ ਦਾ ਪ੍ਰੋਗਰਾਮ ਹੈ ਲੜਾਈ ਇਕੱਲੇ ਕਿਸਾਨਾਂ ਆਪੋ ਦੀ ਨਹੀਂ ਹੈਗੀ ਇਹ ਲੜਾਈ ਥੁੱਟੀ ਆ ਕਿਸਾਨਾਂ ਦੀ ਲੜਾਈ ਆ ਮਜ਼ਦੂਰਾਂ ਦੀ ਲੜਾਈ ਆ ਸਾਨੂੰ ਇੱਥੇ ਜਾਤਾਂ ਪਾਤਾਂ ਦੇ ਨਾਂ ਤੇ ਪਾੜੇ ਜਾਂਦਾ ਸਾਡੇ ਕਿਸਾਨ ਦੇਤੇ ਬੰਦੇ ਨੇ ਕਰਦਾ ਜਿਹੜਾ ਮਜ਼ਦੂਰਾਂ ਦੀ ਵੀ ਤਰ੍ਹਾਂ ਦੀ ਗੱਲ ਕਰੀਏ ਮਜ਼ਦੂਰਾਂ ਦੇ ਵੀ ਕਰਜ਼ਾ ਵਾਪਸ ਹੋਣਾ ਚਾਹੀਦਾ ਇਸ ਕਰਕੇ ਪੰਜਾਬ ਦੇ ਲੋਕੋ ਹੁਣ ਮੇਰੀ ਜਿਹੜੀ ਕੱਲ ਨੂੰ ਜਾਂ ਪਰਸ ਨੂੰ ਮੈਂ ਜਿਲੀਵਲ ਚਾਲੇ ਪਾਦਣਿਆ ਜਿਹੜਾ ਸਾਡਾ ਜਿਵੇਂ ਵੀ ਸਾਡੇ ਆਗੂ ਸਾਹਿਬਾਨ ਕਹਿੰਦੇ ਉਹਨਾਂ ਦੇ ਆਗੂਆਂ ਦੇ ਮੇਰਾ ਚੈਨਲ ਦੇ ਸਿਰ ਤੋਂ ਕਰਕੇ ਪੰਜਾਬ ਦੀ ਲੜਾਈ ਦੋ ਮੈਂ ਜਰੂਰ ਜਾਰੀ ਲਾਉਂਗੀ ਮੈਂ ਜੱਥੇਬੰਦੀਆਂ ਕਹਿੰਦਾ ਨੌਂ ਤਲੇ ਰਹਿ ਗਿਆ ਫੁੱਟੇ ਨੋੜ ਦਾ ਰਹਿ ਗਿਆ ਸਟਾਉਂਦਾ ਦਾ ਮੁੱਚੀਆਂ ਜੱਥੇਬੰਦੀਆਂ ਦਾ ਜੱਟੀਆਂ ਦਾ ਸਾਰਿਆਂ ਦਾ ਜੱਥੇਬੰਦੀਆਂ ਨਾਲ ਜਿੰਨੀਆਂ ਦਾ ਬੇਅਰਾਹਾਂ ਦਾ ਵੀ ਬਹੁਤ ਧੰਨਵਾਦ ਕਰਦਾ ਕਿਉਂਕਿ ਸਾਡੇ ਪਿੰਡ ਦੇ ਵਿੱਚ ਅਗਰਾਹ ਜੱਥੇਬੰਦੀ ਆ ਤਾਂ ਸਾਰਿਆਂ ਨੂੰ ਬਹੁਤ-ਬਹੁਤ ਧੰਨਵਾਦ ਕਰਦਾ ਕਿਉਂਕਿ ਲੜਾਈ ਪੰਜਾਬ ਦੀ ਆ ਲੜਾਈ ਲੋਕਾਂ ਦੀ ਹੈ ਥੋੜਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਬਾਕੀ ਜੋ ਕੁਝ ਮੀਡੀਆ ਦੇ ਸਵਾਲ ਲੈਗੇ ਉਹ ਮੈਂ ਥੋੜੇ ਦਿਨਾਂ ਮੈਂ ਠੀਕ ਹੋ ਜਾਵਾਂ ਮੈਂ ਦਵਾਈ ਦੂਈ ਲੈ ਲਾਂ ਤੁਸੀਂ ਫਿਕਰ ਨਾ ਕਰੋ ਬਾਈ ਕਿਉਂਕਿ ਜਿਵੇਂ ਪਾਣੀ ਖਾਸੇ ਨੂੰ ਸਲਾਵਾਗੇ ਬਾਈ ਨੰਬਰ ਦੁਬਾਰਾ ਖਾਸੇ ਨੂੰ ਸਲਾਵਾਗੇ ਜੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਧੰਨਵਾਦ ਸਿੱਖੀ ਦੇ ਸੇਵਕਾਂ ਦਾ ਜਿੰਨੀਆਂ ਵੀ ਸਿੱਖ ਦੇ ਸੇਵਕਾਂ ਨੂੰ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ